ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਜਿਹੜਾ ਬਾਰਾਂ ਤਰੀਕ ਤੱਕ ਕਾਗਜ਼ ਭਰਨ ਨੂੰ ਲੈ ਕੇ ਜਿਹੜੀ ਕਸ਼ਮਕਸ਼ ਲਗਾਤਾਰ ਚੱਲਦੀ ਰਹੀ ਸੀਗੀ, ਜਿਹਦੇ ਵਿੱਚ ਖਾਸ ਕਰਕੇ ਅਗਰ ਮੋਗੇ ਜ਼ਿਲ੍ਹੇ ਦੀ ਗੱਲ ਕਰੀਏ, ਮੋਗੇ ਜ਼ਿਲ੍ਹੇ ਵਿੱਚ ਬਾਘਾ ਪੁਰਾਣਾ ਪਹਿਲੇ ਨੰਬਰ ਤੇ ਆਇਆ ਤੇ ਲਗਾਤਾਰ ਤਿੰਨ ਦਿਨ ਇੱਥੇ ਧਰਨੇ ਮੁਜ਼ਾਹਰੇ ਵੀ ਹੁੰਦੇ ਰਹੇ ਤੇ ਜਿਹੜੇ ਪੇਪਰ ਦਾਖਲ ਕਰਨੇ ਸੀ ਉਹ ਸ਼ਾਇਦ ਵਿਰੋਧੀ ਧਿਰਾਂ ਦੇ ਨਹੀਂ ਹੋ ਸਕੇ। ਤੇ ਇਹਦੇ ਸਬੰਧ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਕਾਂਗਰਸੀ ਆਗੂ ਪਰਮਪਾਲ ਸਿੰਘ ਧਾਲੀਵਾਲ, ਜੋ ਕਿ ਕਾਂਗਰਸੀ ਆਗੂ ਹੈਗੇ ਤੇ ਕਾਂਗਰਸ ਦੇ ਮੈਂਬਰ ਵੀ ਹੈਗੇ ਆ, ਤੇ ਇਹਨਾਂ ਦੀ ਵਿਸ਼ੇਸ਼ ਸ਼ਾਇਦ ਡਿਊਟੀ ਵੀ ਲੱਗੀ ਰਹੀ ਹੈਗੀ ਆ, ਕਿਉਂਕਿ ਅੱਜ ਮੈਨੂੰ ਮੌਕਾ ਮਿਲਿਆ ਸੀ ਇਹਨਾਂ ਨਾਲ ਗੱਲਬਾਤ ਕਰਨ ਦਾ, ਕਿਉਂਕਿ ਕਾਂਗਰਸ ਪਾਰਟੀ ਵੱਲੋਂ ਆਪਣੇ ਲੈਵਲ ਤੇ ਹਜੇ ਤੱਕ ਪ੍ਰੈਸ ਮੀਟ ਨਹੀਂ ਕੀਤੀ ਗਈ, ਪਰ ਮੈਂ ਇਹਨਾਂ ਨੂੰ ਜ਼ਰੂਰ ਬੁਲਾ ਕੇ ਅੱਜ ਮੈਂ ਚਾਹੁੰਦਾ ਸੀਗਾ ਵੀ ਇਹਨਾਂ ਨਾਲ ਗੱਲਬਾਤ ਕੀਤੀ ਜਾਵੇ। ਪਰਮਪਾਲ ਜੀ, ਤੁਹਾਡਾ ਸਭ ਤੋਂ ਪਹਿਲਾਂ ਤਾਂ ਸਵਾਗਤ ਹੈ।
Thank you Brar ਸਾਹਿਬ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦੀ ਹਾਂ ਵੀ ਅੱਗੇ ਮੈਂ ਤੁਹਾਡਾ ਚੈਨਲ ਬਹੁਤ ਟਾਈਮ ਤੋਂ, ਤਕਰੀਬਨ ਚਾਰ ਪੰਜ ਸਾਲਾਂ ਤੋਂ ਫੋਲੋ ਕਰਦਾ ਆ ਰਿਹਾ ਔਰ ਤੁਹਾਡੀ ਜਿਹੜੀ ਪੱਤਰਕਾਰੀ ਹੈ, ਇੱਕ ਨਿਰਪੱਖ ਔਰ ਸਾਫ਼ ਸੁਥਰੀ ਪੱਤਰਕਾਰੀ ਹੈ ਔਰ ਮੈਂ ਅੱਜ ਮਾਣ ਮਹਿਸੂਸ ਕਰ ਰਿਹਾ ਵੀ ਅੱਜ ਤੁਹਾਨੂੰ ਮੈਨੂੰ ਆਪਦੇ ਮੰਚ ਤੇ ਮੌਕਾ ਦਿੱਤਾ ਹੈਗਾ। Thank you, thank you so much.
ਹਾਂ ਪਰਮਪਾਲ ਜੀ, ਗੱਲ ਇਉਂ ਆ ਵੀ ਸਿਆਸੀ ਕਹਿੰਦੇ ਨੇ ਵੀ ਇਸ ਟਾਈਮ ਫਿਜ਼ਾ ਦੇ ਵਿੱਚ ਬੜਾ ਗਰਮੈਸ਼ ਆਈ ਵੀ ਹੈ ਕੱਲ੍ਹ ਦੀ। ਅੱਜ ਤਾਂ ਚਲੋ ਸ਼ਾਂਤ ਹੈ, ਕਿਉਂਕਿ ਜਿਹੜੀਆਂ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਜਿਹੜੀ ਸੱਤਾਧਾਰੀ ਪਾਰਟੀ ਦੇ ਉੱਪਰ ਆਰੋਪ ਲੱਗ ਰਹੇ ਆ ਵੀ ਸਾਡੇ ਵਿਰੋਧੀ ਧਿਰ ਲਾ ਰਹੇ ਆ, ਕਹਿੰਦੇ ਵੀ ਸਾਡੇ ਕਾਗਜ਼ ਹੀ ਨਹੀਂ ਲਏ। ਤੇ ਤੁਹਾਡੇ ਵੀ ਕੱਲ੍ਹ ਜਿਹੜੀ ਅਗਰ ਮੈਂ ਬਾਘੇ ਪੁਰਾਣੇ ਦੀ ਗੱਲ ਕਰਾਂ ਤੇ ਬਾਘੇ ਪੁਰਾਣੇ ਦੇ ਵਿੱਚ ਵੀ ਇਹੀ ਕੁਝ ਹੋਇਆ, ਤੇ ਜਦੋਂ ਸੱਤਾਧਾਰੀਆਂ ਨਾਲ ਗੱਲ ਕਰੀ ਤੇ ਉਹ ਕਹਿੰਦੇ ਜੀ ਨਹੀਂ ਜੀ, ਇਹ ਤਾਂ ਜਮ੍ਹਾਂ ਕਰਾਉਣੇ ਨਹੀਂ ਆਏਗੇ। ਤੇ ਤੁਸੀਂ ਬਾਘੇ ਪੁਰਾਣੇ ਸੋਹਣਾ, ਤੁਹਾਡਾ ਵੀ ਇੱਥੇ ਆਉਣਾ ਜਾਣਾ ਰਹਿੰਦਾ ਹੈਗਾ, ਤੁਸੀਂ ਵੀ ਲੋਕਾਂ ਵਿੱਚ ਵਿਚਰਦੇ ਹੈਗੇ ਆ, ਜਿਹੜਾ ਬਾਘੇ ਪੁਰਾਣੇ ਸਾਰਾ ਮਸਲਾ ਹੋਇਆ ਇਹਦੇ ਸੰਬੰਧ ਤੁਸੀਂ ਕੀ ਕਹੋਗੇ?
ਦੇਖੋ ਜੀ, ਇਹ ਤਾਂ ਬੱਚੇ ਬੱਚੇ ਨੂੰ ਪਤਾ ਵੀ ਕੰਪਲੀਟਲੀ ਇਹ ਲੋਕਤੰਤਰ ਦਾ ਘਾਣ ਕੀਤਾ ਇਹਨਾਂ ਨੇ। ਦੇਖੋ, ਜੇ ਇੰਨੇ ਸਰਕਾਰ ਨੇ ਕੰਮ ਕੀਤੇ ਹੁੰਦੇ ਲੋਕਾਂ ਦੇ, ਇੰਨੇ ਲੋਕ ਇਹਨਾਂ ਦੇ ਨਾਲ ਹੁੰਦੇ ਤਾਂ ਨਿਰਪੱਖ ਚੋਣਾਂ ਕਰਵਾਉਂਦੇ।
ਹੂੰ।
ਕਿਉਂ ਰੋਕਿਆ ਗਿਆ ਸਾਡੇ ਆਗੂਆਂ ਨੂੰ? ਕਿਉਂ ਰੋਕਿਆ ਗਿਆ ਸਾਡੇ ਕੈਂਡੀਡੇਟਾਂ ਨੂੰ? ਕਿਸੇ ਪਾਰਟੀ ਦੇ ਕੈਂਡੀਡੇਟ ਨੂੰ ਉੱਥੇ ਅੰਦਰ ਹੀ ਨਹੀਂ ਵੜਨ ਦਿੱਤਾ ਗਿਆ। ਸ਼ਰੇਆਮ ਗੁੰਡਾਗਰਦੀ ਦਾ ਨਾਚ ਹੋਇਆ ਕੱਲ੍ਹ ਇੱਥੇ, ਤੁਸੀਂ ਦੇਖਿਆ ਹੀ ਹੈ।
ਹੂੰ।
ਮੈਂ ਤਾਂ ਚਲੋ ਮੇਰੀ ਡਿਊਟੀ ਹੰਡਿਆਈ ਸੀਗੀ, ਪ੍ਰਦੇਸ਼ ਕਾਂਗਰਸ ਵੱਲੋਂ ਲੱਗੀ ਸੀ, ਨਹੀਂ ਤਾਂ ਮੈਂ ਕੱਲ੍ਹ ਇੱਥੇ ਪਹੁੰਚਣਾ ਸੀਗਾ। ਉੱਥੇ ਵੀ ਦਾਖਲ ਕਰਾਉਣੇ ਸੀ ਕਾਗਜ਼, ਪ੍ਰਦੇਸ਼ ਪ੍ਰਧਾਨ ਵੱਲੋਂ ਮੈਨੂੰ ਉੱਥੇ ਨਿਯੁਕਤ ਕੀਤਾ ਗਿਆ ਸੀਗਾ।
ਹੂੰ।
ਇਸੇ ਕਰਕੇ ਮੈਂ ਜੋ ਜੋ ਤਮਾਸ਼ਾ ਕੱਲ੍ਹ ਦੇਖਿਆ ਇੱਥੇ, ਜੋ ਲਾਅ ਐਂਡ ਆਰਡਰ ਦਾ ਬੁਰਾ ਹਾਲ ਸੀਗਾ, ਮੈਂ ਤਾਂ ਇਹ ਨਹੀਂ ਸਮਝ ਆਉਂਦੀ ਵੀ ਇੱਥੇ ਅਫਸਰਸ਼ਾਹੀ ਕਰਦੀ ਕੀ ਹੈ। ਇੱਥੇ ਸਾਡੇ ਐਸਐਸਪੀ ਸਾਹਿਬ ਨੇ, ਆਈਪੀਐਸ ਹੈਗੇ ਨੇ, ਵੀ ਇਹ ਹੋ ਕੀ ਰਿਹਾ ਹੈਗਾ? ਕੋਈ ਕਿਸੇ ਦੀ ਕੋਈ ਸੁਣਵਾਈ ਨਹੀਂ ਹੈਗੀ। ਤਕਰੀਬਨ ਮੈਂ ਦੇਖ ਰਿਹਾ ਤੇ ਦੋ ਤਿੰਨ ਦਿਨਾਂ ਤੋਂ ਧਰਨਾ ਚੱਲਦਾ ਪਿਆ ਸੀਗਾ।
ਜੀ।
ਠੀਕ ਹੈ, ਕੀ ਐਡਮਿਨਿਸਟ੍ਰੇਸ਼ਨ ਨੂੰ, ਕੀ ਡੀਸੀ ਸਾਹਿਬ ਨੂੰ ਪਤਾ ਨਹੀਂ ਇੱਥੇ ਕੀ ਹੋ ਰਿਹਾ ਹੈਗਾ? ਕਿਉਂ ਨਹੀਂ ਸਖਤ ਇੰਤਜ਼ਾਮ ਕੀਤੇ ਗਏ? ਕਿਉਂ ਨਹੀਂ ਅੰਦਰ ਜਾਣ ਦੀ ਵਿਵਸਥਾ ਕੀਤੀ ਗਈ? ਇਹ ਸਾਰੇ ਪਿੰਨ ਪੁਆਇੰਟ ਆਇਆ ਵੀ ਇਹ ਸਰਕਾਰ ਤਾਂ ਮਿਲੀ ਜੁਲੀ ਭੁਗਤ ਸੀ ਇਹਨਾਂ ਦੀ ਸਾਰੀ।
ਅਜਮਲ ਜੀ, ਪਰ ਗੱਲ ਵਿੱਚ ਪ੍ਰਸ਼ਾਸਨ ਇਹ ਕਹਿ ਰਿਹਾ, ਕਹਿੰਦੇ ਵੀ ਅਸੀਂ ਤਾਂ ਉਹਨਾਂ ਨੂੰ ਮੌਕਾ ਦਿੱਤਾ ਵੀ ਤੁਸੀਂ ਸਾਰੇ ਜਿਹੜੇ ਉਮੀਦਵਾਰ ਆ ਉਹ ਤੁਸੀਂ ਆ ਕੇ ਆਪਣੇ ਜਿਹੜੇ ਪੇਪਰ ਦਾਖਲ ਕਰ ਸਕਦੇ ਹੋ, ਤੇ ਸੱਤਾਧਾਰੀ ਪਾਰਟੀ ਦਾ ਕਹਿਣਾ ਵੀ ਜਿਹੜੇ ਕਾਂਗਰਸ ਵਾਲੇ ਤੇ ਜਾਂ ਅਕਾਲੀ ਦਲ ਵਾਲੇ ਸੀਗੇ ਉਹ ਤਾਂ ਸਿਰਫ ਇੱਕ ਰਾਜਨੀਤੀ ਕਰਦੇ ਰਹੇ ਤੇ ਉਹ ਅੰਦਰ ਹੀ ਨਹੀਂ ਆਏ। ਉਹ ਕਹਿੰਦੇ ਵੀ ਜੇ ਜਾਵਾਂਗੇ ਤਾਂ ਸਾਰੇ ਜਣੇ ਇਕੱਠੇ ਹੋ ਕੇ ਜਾਵਾਂਗੇ। ਇਹ ਇੱਕ ਮੈਟਰ ਕੀ ਹੈ?
ਦੇਖੋ, ਇਹੋ ਜਿਹੀ ਕੋਈ ਗੱਲ ਨਹੀਂ ਸੀਗੀ।
ਪੁਲਿਸ ਦੇ ਇੰਨੇ ਸਖਤ ਉੱਥੇ ਇੰਤਜ਼ਾਮ ਸੀਗੇ ਵੀ ਕਿਸੇ ਨੂੰ ਇੱਕ ਕਹਿ ਲਓ ਵੀ ਪਰਿੰਦਾ ਵੀ ਨਹੀਂ ਖੜਕਣ ਦਿੱਤਾ ਉਹਨਾਂ ਨੇ ਅੱਗੇ ਉੱਥੇ।
ਜੀ।
ਮੈਂ ਦੇਖ ਰਿਹਾ ਸੀਗਾ ਵੀ ਸਾਰੀਆਂ ਪਾਰਟੀਆਂ ਦੇ ਆਗੂ ਸਾਹਿਬਾਨ ਇੱਥੇ, ਭਾਜਪਾ ਦੇ, ਅਕਾਲੀ ਦਲ ਦੇ, ਸਾਡੇ ਕਾਂਗਰਸ ਦੇ ਬੜੇ ਸਤਿਕਾਰਯੋਗ ਸਾਡੇ ਸਾਬਕਾ ਜ਼ਿਲ੍ਹਾ ਪ੍ਰਧਾਨ ਆਪਣੇ ਬਰਾੜ ਸਾਹਿਬ ਗੁਰਬਚਨ ਅੰਕਲ, ਫਿਰ ਸਾਡੇ ਭੋਲਾ ਬਰਾੜ ਜੀ, ਫਿਰ ਸਾਡੇ ਸਾਬਕਾ ਚੇਅਰਮੈਨ ਕਾਲੇਗੀ ਜੀ, ਸਾਰੇ ਵੀ ਜਿੰਨੇ ਵੀ ਕਹਿ ਲਓ ਵੀ ਮੋਢੀ ਆਗੂ ਇੱਥੇ ਸਾਰੇ ਹਾਜ਼ਰ ਸਨ, ਸਾਰੇ ਧਰਨੇ ਤੇ ਬੈਠੇ ਸੀਗੇ।
ਹੂੰ
ਕਿਉਂ ਨਹੀਂ ਕਾਗਜ਼ ਭਰਾਏ ਗਏ ਕਿਸੇ ਦੇ ਵੀ? ਕੱਲ ਤਿੰਨ ਵਜੇ ਤੱਕ ਦਾ ਟਾਈਮ ਸੀਗਾ, ਪਿਛਲੇ ਤਿੰਨ ਦਿਨਾਂ ਦੀ ਨਾਮਜ਼ਦਗੀ ਚੱਲਦੀ ਸੀਗੀ। ਚਲੋ ਕੱਲ ਲਾਸਟ ਡੇ ਟਿਕਟਾਂ ਵੱਡੀਆਂ ਪਾਰਟੀਆਂ ਦੇ ਲੇਟ ਹੋ ਜਾਂਦੀਆਂ ਹੈਗੀਆਂ, ਉਹ ਸਾਰੇ ਉੱਥੇ ਫਾਈਲਾਂ ਹੀ ਰਹਿ ਗਈਆਂ। ਅੱਗੇ ਦੇਖੋ, ਮੈਂ ਜੋ ਸੁਣਨ ਚ ਆਇਆ ਹੈਗਾ ਵੀ ਅੱਗੇ ਨੋਮੀਨੇਸ਼ਨ ਜਿਹੜੇ ਡੰਮੀ ਸੀਗੇ ਜਾਂ ਆਜ਼ਾਦ ਕਹਿ ਲਓ ਵੀ ਇੰਨੇ ਕੁ ਲੋਕ ਅੰਦਰ ਸੀਗੇ ਵੀ ਗੁੰਡੇ ਬਦਮਾਸ਼ ਅੰਦਰ ਇਕੱਠੇ ਹੋਏ ਸੀ, ਕਹਿੰਦੇ ਦੋ ਸੌ ਬੰਦਾ ਤਾਂ ਅੰਦਰ ਇਕੱਠਾ ਹੋਇਆ ਹੋਇਆ ਸੀਗਾ।
ਹੂੰ ਹੂੰ
ਉਹ ਇੱਕ ਪ੍ਰੈਸ਼ਰ ਮਾਹੌਲ ਇਹੋ ਜਿਹਾ ਕ੍ਰੀਏਟ ਕੀਤਾ ਗਿਆ ਵੀ ਪਹਿਲਾਂ ਤਾਂ ਅੰਦਰ ਨਾ ਵੜਨ ਦਿਓ, ਜੇ ਕਿਤੇ ਅੰਦਰ ਆ ਵੀ ਜਾਣ ਤੇ ਤੁਸੀਂ ਦੇਖਿਆ ਹੀ ਬਾਕੀ ਧਰਮਕੋਟ ਕੀ ਹੋਇਆ, ਕਿਵੇਂ ਫਾਈਲਾਂ ਖਿੱਚ ਕੇ ਲੈ ਗਏ, ਕੀ ਨੰਗਾ ਨਾਚ ਹੋਇਆ ਤੇ ਬਦਮਾਸ਼ੀ ਦਾ।
ਹੂੰ ਹੂੰ
ਤੋ ਇਹ ਕੋਈ ਚੰਗੀ ਗੱਲ ਨਹੀਂ ਹੈਗੀ, ਆਪਾਂ ਚੰਗੀ ਉਦਾਹਰਨ ਨਹੀਂ ਦੇ ਰਹੇ। ਇਹ ਤਾਂ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਸੀ, ਇਹ ਤਾਂ ਕਹਿੰਦੇ ਸੀਗੇ ਵੀ ਅਸੀਂ ਬਦਲਾਵ ਲੈ ਕੇ ਆਏ ਹਾਂ, ਵੀ ਅਸੀਂ ਗਨਮੈਨ ਨਹੀਂ ਲੈਣੇ, ਅਸੀਂ ਸਰਕਾਰੀ ਕੋਠੀਆਂ ਨਹੀਂ ਲੈਣੀਆਂ ਜੀ, ਅਸੀਂ ਸਰਕਾਰੀ ਗੱਡੀਆਂ ਨਹੀਂ ਲੈਣੀਆਂ, ਪਰ ਨਿਕਲਿਆ ਕੀ?
ਹੂੰ
ਸਾਰਾ ਕੁਝ ਉਹਦੇ ਉਲਟ ਹੈ।
ਹੂੰ ਪਰਮਲ ਜੀ, ਜਿਵੇਂ ਜੋ ਜੋ ਕੁਝ ਹੋਇਆ, ਤੁਸੀਂ ਧਰਮਕੋਟ ਦੀ ਵੀ ਇੱਕ ਜ਼ਿਕਰ ਕੀਤਾ ਹੈਗਾ, ਉੱਥੇ ਵੀ ਫਾਈਲਾਂ ਖੋਹੀਆਂ ਗਈਆਂ, ਹੋਰ ਵੀ ਕਈ ਥਾਈਂ ਸ਼ਾਇਦ ਇਸ ਤਰ੍ਹਾਂ ਦੀਆਂ ਖਬਰਾਂ ਆਈਆਂ ਹੋਣ। ਕਾਂਗਰਸ ਪਾਰਟੀ ਦਾ ਕੀ ਸਟੈਂਡ ਹੈ ਇਸ ਨੂੰ ਲੈ ਕੇ ਜਿਹੜਾ ਸਾਰਾ ਕੁਝ? ਕੀ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਖਰਾ ਕਰ ਰਹੇ ਹੈਗੇ ਆ ਵੀ ਜਿਹੜਾ ਸਰਕਾਰ ਨੇ ਮੌਕਾ ਹੀ ਨਹੀਂ ਦਿੱਤਾ ਡੈਮੋਕ੍ਰੇਸੀ ਦੇ ਵਿੱਚ ਕਿਸੇ ਨੂੰ ਚੋਣ ਲੜਨ ਦਾ?
ਦੇਖੋ, ਕੱਲ ਸਾਡੀ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਹੈ, ਸੀਐਲਪੀ ਲੀਡਰ ਨਾਲ ਵੀ ਗੱਲ ਹੋਈ ਹੈ। ਅਸੀਂ ਆਪਦੇ ਪਹਿਲਾਂ ਤਾਂ ਆਪਦੇ ਜੁਝਾਰੂ ਜਿਹੜੇ ਸਾਡੇ ਕੈਂਡੀਡੇਟ ਉਹਨਾਂ ਨਾਲ ਖੜੇ ਆ ਹੁਣ ਜੋ ਅਗਲੀ ਨੀਤੀ ਹੋਊਗੀ ਵੀ ਕੋਈ ਕੋਰਟ 'ਚ ਜਾਣਾ ਹੈਗਾ ਜਾਂ ਕੋਈ ਹੋਰ ਮੁਜ਼ਾਹਰਾ ਹੈਗਾ, ਜਿਵੇਂ ਹਾਈ ਕਮਾਂਡ ਦਾ ਕੋਈ ਹੁਕਮ ਹੋਊਗਾ ਅਸੀਂ ਤੁਹਾਨੂੰ ਦੱਸਾਂਗੇ।
ਜੀ। ਜੀ, ਵੈਸੇ ਚੋਣਾਂ ਤਾਂ ਹੋਰ ਵੀ ਆਉਣ ਵਾਲੀਆਂ, ਇਹ ਤਾਂ ਕੱਲੀਆਂ ਨਗਰ ਹੋ ਗਈਆਂ ਕਹਿ ਸਕਦੇ ਆ ਵੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਬਾਕੀ ਆ ਜੇ, ਉਹ ਵੀ ਸ਼ਾਇਦ ਹੋ ਸਕਦਾ ਵੀ ਕੁਝ ਸਮੇਂ ਦੇ ਵਿੱਚ ਜਨਵਰੀ ਫਰਵਰੀ ਕਰਾ ਜਾਣ।
ਹੂੰ
ਉਹਨਾਂ ਲਈ ਕੋਈ ਸਟ੍ਰੈਟਜੀ ਹੈ ਤੁਹਾਡੀ ਕਾਂਗਰਸ ਪਾਰਟੀ ਦੀ?
ਦੇਖੋ, ਪਹਿਲਾਂ ਤਾਂ ਸਰਪੰਚੀ 'ਚ ਤੁਹਾਡੇ ਸਾਹਮਣੇ ਇੱਥੇ ਕੀ ਕੁਝ ਹੋਇਆ, ਠੀਕ ਹੈ।
ਹੂੰ
ਹੁਣ ਚਲੋ ਆਹ ਕੌਂਸਲ ਦੀਆਂ ਇਲੈਕਸ਼ਨਾਂ ਸੀਗੀਆਂ, ਇਹਦੇ 'ਚ ਕੀ ਹੋਇਆਗਾ, ਇਹੋ ਜਿਹਾ ਕੁਝ ਗਾਂਹ ਹੋਊਗਾ।
ਹੂੰ ਹੂੰ
ਇਦੋਂ ਤਾਂ ਬੈਟਰ ਸਰਕਾਰ ਕਰਾਵੇ ਹੀ ਨਾ।
ਹੂੰ
ਜੇ ਸਰਕਾਰ ਇੰਨੀ ਡਰੀ ਹੋਈ ਹੈ ਤਾਂ ਇਲੈਕਸ਼ਨ ਕਰਾਓ ਹੀ ਨਾ। ਇਹ ਤਾਂ ਚਲੋ ਹਾਈ ਕੋਰਟ ਨੇ ਇੰਟਰਵੀਨ ਕਰਕੇ ਇਲੈਕਸ਼ਨ ਕਰਾਤੀ, ਇਹ ਤਾਂ ਬਿਲਕੁਲ ਹੀ ਬੈਕਫੁੱਟ ਤੇ ਹੋਏ ਹੋਏ। ਇਹਨਾਂ ਨੂੰ ਪਤਾ ਵੀ ਇਹਨਾਂ ਦੇ ਜਿੰਨੇ ਇਹਨਾਂ ਨੇ ਵਾਅਦੇ ਕੀਤੇ ਸੀਗੇ ਉਹਨਾਂ ਚੋਂ ਇੱਕ ਵਾਅਦਾ ਵੀ ਔਨ ਰਿਕਾਰਡ ਅੱਜ ਪੂਰਾ ਨਹੀਂ ਹੈਗਾ।
ਨਹੀਂ, ਉਹ ਤਾਂ ਕਹਿੰਦੇ ਜੀ ਅਸੀਂ ਤਾਂ ਬੜਾ ਕੁਝ ਕਰ ਰਹੇ ਹਾਂ, ਉਹ ਕਹਿੰਦੇ ਵੀ ਅਸੀਂ ਤਾਂ ਜੋ ਕਿਹਾ ਸੀ ਕਹਿੰਦੇ ਕਰ ਰਹੇ ਹਾਂ।
ਦੇਖੋ, ਐਡਵਰਟਾਈਜ਼ਮੈਂਟ ਕਰ ਰਹੇ ਆ ਸਿਰਫ, ਹੋਰ ਕੀ ਕਰ ਰਹੇ ਹੋ ਤੁਸੀਂ? ਚਲੋ ਆਪਾਂ ਪੁਆਇੰਟ ਬਾਈ ਪੁਆਇੰਟ ਗੱਲ ਕਰ ਲੈਂਦੇ ਆ ਵੀ ਸਰਕਾਰ ਨੇ ਜਿਹੜੀ ਮਹਿਲਾਵਾਂ ਨੂੰ ਲੋਲੀਪੌਪ ਦਿੱਤਾ ਜੀ ਹਜ਼ਾਰ ਰੁਪਏ ਮਹੀਨਾ ਦੇਵਾਂਗੇ, ਸਾਡੀਆਂ ਭੈਣਾਂ ਸਾਡੀਆਂ ਮਾਵਾਂ ਸਾਰੀਆਂ ਕਹੋ ਵੀ ਹੱਥ ਛੜਾ ਛੜਾ ਕੇ ਆਪ ਨੂੰ ਵੋਟ ਪਾਈ ਉਹਨਾਂ ਨੇ, ਪਰ ਉਹ ਕੀ ਨਿਕਲਿਆ ਉਸ ਗੱਲ ਦਾ?
ਹੂੰ ਹੂੰ
ਫਿਰ ਕਹਿੰਦੇ ਅਸੀਂ ਚਿੱਟਾ ਬੰਦ ਨਸ਼ਾ ਬੰਦ ਕਰਾਂਗੇ ਇੱਕ ਮਹੀਨੇ ਦੇ ਵਿੱਚ, ਉਹਦਾ ਕੁਛ ਨਹੀਂ ਹੋਇਆ।
ਹੂੰ
ਚਿੱਟਾ ਤਾਂ ਐਂ ਵਿਕਦਾ ਜਿਵੇਂ ਟੌਫੀਆਂ ਵਿਕਦੀਆਂ ਹੈਗੀਆਂ।
ਹੂੰ
ਇੰਪਲੋਇਮੈਂਟ ਦੀ ਗੱਲ ਕਰ ਲਈਏ, ਰੋਜ਼ਗਾਰ ਦਾ ਬੁਰਾ ਹਾਲ ਹੈ, ਯੂਥ ਸਾਡਾ ਸਾਰਾ ਬਾਹਰ ਚਲੇ ਗਿਆ।
ਹੂੰ
ਕੋਈ ਕਹਿੰਦੇ ਸੀ ਵੀ ਰੋਜ਼ ਐਡ ਲੱਗਦੀ ਹੈ ਵੀ ਪੰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਪਰ ਕਿਹਨੂੰ ਦਿੱਤੀਆਂ?
ਹੂੰ
ਕਿਸੇ ਮਹਿਕਮੇ ਚਲੇ ਜਾਓ, ਚਾਹੇ ਬਿਜਲੀ ਦਾ ਮਹਿਕਮਾ ਗਾ, ਬਿਜਲੀ ਵਾਲਿਆਂ ਕੋਲੇ ਜੇਈ ਕੋਲੇ ਲਾਈਨਮੈਨ ਹੈ ਨਹੀਂਗੇ, ਸਟਾਫ ਹੈ ਹੀ ਨਹੀਂਗੀ।
ਹੂੰ
ਇੱਕ ਦਿਨ ਕੋਈ ਬਿਜਲੀ ਖਰਾਬ ਹੋ ਜਾਂਦੀ ਹੈ, ਹਫਤਾ ਹਫਤਾ ਤਾਂ ਕੰਪਲੀਟ ਕਰਨ ਨੂੰ ਕੋਈ ਹੈ ਹੀ ਨਹੀਂਗਾ, ਮੁਲਾਜ਼ਮ ਹੀ ਹੈ ਨਹੀਂਗਾ। ਸੋ ਇੱਕ ਮਹਿਕਮਾ ਨਹੀਂ, ਚਾਹੇ ਪੁਲਿਸ ਮੁਲਾਜ਼ਮ ਆ, ਮੋਗੇ 'ਚ ਨਫਰੀ ਚਾਰ ਸਾਢੇ ਚਾਰ ਸੌ ਮੁਲਾਜ਼ਮ ਹੈ, ਥਾਣੇ ਦੇ ਵਿੱਚ ਮੁਲਾਜ਼ਮ ਹੀ ਹੈ ਨਹੀਂਗੇ।
ਹੂੰ ਹੂੰ
ਜੇ ਕਿਤੇ ਕੋਈ ਵੱਡੀ ਮੁਸੀਬਤ ਰੱਬ ਨਾ ਕਰੇ ਕੋਈ ਆ ਜਾਂਦੀ ਹੈ, ਇਹਨਾਂ ਕੋਈ ਸਿਸਟਮ ਹੀ ਹੈ ਨਹੀਂਗਾ।
ਹੂੰ
ਜਿੰਨੇ ਕੁ ਮੁਲਾਜ਼ਮ ਹੈਗੇ ਉਦੋਂ ਵੱਧ ਤਾਂ ਵੀਆਈਪੀ ਡਿਊਟੀ ਤੇ ਆ। ਗਨਮੈਨ ਇਹ ਕਹਿੰਦੇ ਲਵਾਂਗੇ ਨਹੀਂ, ਸਾਰੇ ਇਹਨਾਂ ਦੇ ਐਮਐਲਏ ਸਾਹਿਬਾਂ ਨਾਲ ਦਸ ਦਸ ਗਨਮੈਨ ਗਨਮੈਨ ਨੇ, ਜਿਹੜੇ ਮੇਨ ਆਗੂ ਉਹਨਾਂ ਨਾਲ ਗਨਮੈਨ ਨੇ।
ਨਹੀਂ ਅਜਮਲ ਜੀ, ਇਹ ਚੀਜ਼ਾਂ ਤਾਂ ਤੁਹਾਡੇ ਸਰਕਾਰਾਂ ਦੇ ਆ, ਅਕਾਲੀ ਸਰਕਾਰਾਂ ਦੇ ਵੀ ਇਹੀ ਚੀਜ਼ ਸੀਗੀ ਵੀ ਉਨੀ ਨਫਰੀ ਉਦੋਂ ਥਾਣਿਆਂ 'ਚ ਹੁੰਦੀ ਸੀ, ਉਨੀ ਹੁਣ ਹੈਗੀ ਹੈ। ਪਰ ਗੱਲ ਤਾਂ ਇਹਨਾਂ ਨੇ ਵੱਖਰਾ ਕਰਨ ਦੀ ਕੀਤੀ ਸੀ, ਤੁਸੀਂ ਹੁਣ ਇਹਨਾਂ ਦੀ ਵੀ ਗੱਲ ਕਰ ਰਹੇ ਹੋ ਵੀ ਇਹਨਾਂ ਨੇ ਵੀ ਆਪਣੇ ਆਪਣੇ ਗਨਮੈਨ ਲੈ ਲਏ ਤੇ ਥਾਣੇ 'ਚ ਨਫਰੀਆਂ ਵੈਸੇ ਹੀ ਘੱਟ ਹੈ, ਤੇ ਨਫਰੀ ਘੱਟ ਹੋਣ ਦਾ ਕਾਰਨ ਹੈ ਕ੍ਰਾਈਮ ਵੀ ਤਾਂ ਹੀ ਜ਼ਿਆਦਾ ਕਹਿ ਸਕਦੇ ਹਾਂ। ਪਰ ਕਾਂਗਰਸ ਪਾਰਟੀ ਚੁੱਪ ਕਿਉਂ ਬੈਠੀ ਹੈ? ਕਿਤੇ ਕੋਈ ਸਰਕਾਰ ਦੀਆਂ ਨਾਕਾਮੀਆਂ ਨੂੰ ਕਦੇ ਉਹਨਾਂ ਨੇ ਉਜਾਗਰ ਨਹੀਂ ਕੀਤਾ। ਤੁਹਾਡੇ ਪ੍ਰਧਾਨ ਸਾਹਿਬ ਕਿਤੇ ਇਲੈਕਸ਼ਨ ਲੜਨ ਤੋਂ ਬਾਅਦ ਦੇ ਵਿੱਚ ਚੁੱਪ ਹੀ ਬੈਠੇ ਆ ਉਹ, ਕਿਉਂਕਿ ਸਰਪੰਚ ਦੀਆਂ ਚੋਣਾਂ ਹੋ ਗਈਆਂ, ਉਹਦੇ 'ਚ ਵੀ ਕਈ ਧਾਂਦਲੀਆਂ ਹੋਈਆਂ, ਆਰੋਪ ਲੱਗੇ, ਕਈ ਥਾਈਂ ਗੋਲੀਆਂ ਗਾਲੀਆਂ ਵੀ ਚੱਲੀਆਂ, ਤੇ ਹੁਣ ਨਗਰ ਕੌਂਸਲ ਨਗਰ, ਪਰ ਪਰ ਪ੍ਰਧਾਨ ਜੀ ਹਜੇ ਤੱਕ ਕਿਤੇ ਮਤਲਬ ਜਿਸ
ਨਹੀਂ, ਇਹੋ ਜੀ ਇਹੋ ਜੀ ਨਹੀਂ ਨਹੀਂ ਇਹੋ ਜੀ ਕੋਈ ਗੱਲ ਨਹੀਂ ਹੈਗੀ। ਦੇਖੋ, ਲੋਕ ਸਭਾ ਦੀ ਇਲੈਕਸ਼ਨ ਹੋਈ ਹੈ, ਸਾਨੂੰ ਬਹੁਤ ਵੱਡਾ ਮੈਂਡੇਟ ਦਿੱਤਾ ਪੰਜਾਬ ਦੇ ਲੋਕਾਂ ਨੇ।
ਹੂੰ
ਇਹ ਤਿੰਨ ਸੀਟਾਂ ਇਹਨਾਂ ਨੂੰ ਆਈਆਂ, ਇਹਨਾਂ ਦੀ ਕਾਰਗੁਜ਼ਾਰੀ ਨੂੰ ਆਈਆਂ ਹੈਗੀਆਂ।
ਹੂੰ
ਦੇਖੋ, ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਅਸੀਂ ਇਲੈਕਸ਼ਨ ਹਾਰੇ ਸੀਗੇ, ਲੋਕ ਸਾਨੂੰ ਛੱਡ ਛੱਡ ਕੇ ਭੱਜ ਰਹੇ ਸੀ।
ਹੂੰ
ਚਾਹੇ ਆਪਾਂ ਆਪਣੇ ਲੋਕਲ ਵੀ ਦੇਖ ਲਈਏ, ਸਭ ਆਪ ਆਪ ਚਲੇ ਗਏ ਸੀਗੇ ਲੋਕ, ਹੁਣ ਵਾਪਸ ਆਈ ਜਾਂਦੇ ਨੇ।
ਹਾਂ ਹੂੰ
ਦੋ ਹਜ਼ਾਰ ਬਾਈ ਤੋਂ ਲੈ ਕੇ ਅੱਜ ਦੋ ਹਜ਼ਾਰ ਆਪਾਂ ਚੌਵੀ ਚ ਬੈਠੇ ਆ, ਗ੍ਰਾਫ ਤੁਹਾਡੇ ਸਾਹਮਣੇ ਕਿਵੇਂ ਰਾਈਜ਼ ਕੀਤਾ ਹੈਗਾ।
ਹੂੰ ਹੂੰ
ਉਹ ਸਾਡੇ ਕਾਂਗਰਸ ਆਪਣੇ ਪ੍ਰਧਾਨ ਨੇ, ਰਾਜਾ ਵੜਿੰਗ ਨੇ, ਯੰਗ ਨੇ ਬਹੁਤ ਮਿਹਨਤ ਕੀਤੀ ਹੈ। ਇਹ ਨਹੀਂ ਵੀ ਮਿਹਨਤ ਨਹੀਂ ਕੀਤੀ ਹੈਗੀ ਹੈ, ਐਵੇਂ ਤਾਂ ਨਹੀਂ ਸੱਤ ਸੀਟਾਂ ਆ ਗਈਆਂ। ਹੁਣ ਇਹ ਜਿਹੜੀਆਂ ਬਾਈ ਇਲੈਕਸ਼ਨਸ ਕਹਿ ਲਓ ਜਾਂ ਬਾਈ ਇਲੈਕਸ਼ਨਸ ਤਾਂ ਉਹਨਾਂ ਦੇ ਸਿਨੈਰੀਓ ਅਲੱਗ ਹੈ। ਹੁਣ ਜਦੋਂ ਅਕਾਲੀ ਦਲ ਬਾਹਰ ਹੋ ਗਿਆ,
ਹੂੰ
ਉਹਨੇ ਸਾਰੀ ਗੇਮ ਖਰਾਬ ਕਰਤੀ, ਚਾਹੇ ਉਹ ਗਿੱਦੜਬਾਹਾ ਸੀ, ਚਾਹੇ ਉਹ ਡੇਰਾ ਬਾਬਾ ਨਾਨਕ ਸੀ, ਉਹ ਸਿੱਧਾ ਬੈਨੀਫਿਟ ਹੀ ਉਹਨਾਂ ਨੂੰ ਗਿਆ ਹੈਗਾ।
ਹੂੰ ਹੂੰ ਨਹੀਂ, ਪਰ ਚਲੋ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਵੀ ਤੁਸੀਂ ਸੀਟਾਂ ਜਿੱਤ ਗਏ ਹੈਗੇ ਲੋਕ ਸਭਾ ਦੀਆਂ, ਕੋਈ ਦੂਸਰੀ ਗੱਲ ਨਹੀਂ ਰਹੀ। ਪਰ ਜੇਕਰ ਪੰਜਾਬ ਦੇ ਵਿੱਚ ਵੇਖੀਏ ਤਾਂ ਤੁਹਾਡਾ ਜਿਹੜਾ ਵਿਰੋਧ ਆ ਬਹੁਤ ਮਨਫੀ ਕਹਿ ਸਕਦੇ ਆ, ਮਤਲਬ ਘੱਟ ਹੈ ਵੀ ਕਿਤੇ ਦਿਸਦਾ ਨਹੀਂ ਪਿਆ, ਭਾਵੇਂ ਜ਼ਿਲ੍ਹਾ ਲੈਵਲ ਤੇ ਹੋਵੇ ਜਾਂ ਬਲਾਕ ਪੱਧਰ ਤੇ ਹਲਕਾ ਪਾਈ ਹੋਵੇ, ਇਸ ਤਰ੍ਹਾਂ ਦੀ ਚੀਜ਼ ਸਾਹਮਣੇ ਨਹੀਂ ਆ ਰਹੀ। ਜੇ ਅਗਰ ਵਾਕਈ ਕਾਂਗਰਸ ਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਨੇ ਜਦੋਂ ਵਾਅਦੇ ਕੀਤੇ ਸੀ ਪੂਰੇ ਨਹੀਂ ਕੀਤੇ ਗਏ, ਤੇ ਘੱਟੋ ਘੱਟ ਲੋਕਾਂ ਦੀ ਖਾਤਰ ਕਾਂਗਰਸ ਪਾਰਟੀ ਨੂੰ ਆ ਕੇ ਸੰਘਰਸ਼ ਤਾਂ ਕਰਨਾ ਚਾਹੀਦਾ ਕਿ ਨਹੀਂ ਕਦੇ?
ਦੇਖੋ, ਸਾਡੇ ਲੜੀਵਾਰ ਸੰਘਰਸ਼ ਧਰਨੇ ਹਰੇਕ ਜ਼ਿਲ੍ਹੇ ਦੇ ਵਿੱਚ ਹੋਏ ਨੇ। ਮੋਗੇ ਦੇ ਵਿੱਚ ਵੀ ਧਰਨਾ ਲੱਗਿਆ ਸੀਗਾ ਇਹਨਾਂ ਦੇ ਵਾਅਦਿਆਂ ਨੂੰ ਲੈ ਕੇ ਜਿਹੜੇ ਨਹੀਂ ਪੂਰੇ ਕੀਤੇ।
ਹੂੰ
ਸਾਰੇ ਜ਼ਿਲ੍ਹਿਆਂ ਦੇ ਵਿੱਚ ਧਰਨੇ ਲੱਗਦੇ ਰਹੇ ਨੇ। ਹੈੱਡਕੁਆਟਰ ਦੇ ਤਕਰੀਬਨ ਹਰੇਕ ਇੱਕ ਮਹੀਨੇ 'ਚ ਦੋ ਧਰਨੇ ਲੱਗਦੇ ਰਹੇ ਨੇ। ਤੁਸੀਂ ਪਿਛਲਾ ਦੋ ਹਜ਼ਾਰ ਬਾਈ ਤੋਂ ਤੇਈ ਦਾ ਰਿਕਾਰਡ ਕੱਢ ਲਓ, ਫਿਰ ਸਾਡੀ ਭਾਰਤ ਜੋੜੋ ਯਾਤਰਾ ਆਈ ਹੈ ਤਾਂ ਕਿੱਡਾ ਵੱਡਾ ਇਵੈਂਟ ਸੀਗਾ, ਕਿੱਡਾ ਵੱਡਾ ਉਹਦੇ ਨਾਲ ਹੁਲਾਰਾ ਮਿਲਿਆ ਹੈਗਾ।
ਹੂੰ
ਤੋ ਐਸੀ ਗੱਲ ਨਹੀਂ ਹੈਗੀ, ਤੁਸੀਂ ਕਿਤੇ ਪਿੰਡਾਂ 'ਚ ਜਾਓ, ਮਾੜਾ ਸੱਥਾਂ 'ਚ ਬੈਠੋ ਵੀ ਪੁੱਛੋ ਇਹਨਾਂ ਦਾ ਹਾਲ ਕੀ ਆ ਆਮ ਵਾਲਿਆਂ ਦਾ।
ਹੂੰ
ਲੋਕ ਆਪਦਾ ਮਨ ਬਣਾਈ ਬੈਠੇ ਆ। ਇਹ ਆ ਨਿੱਕੀਆਂ ਮੋਟੀਆਂ ਚੋਣਾਂ 'ਚ ਡਰਦੇ ਜੋ ਮਰਜ਼ੀ ਕਰ ਲੈਣ। ਹੁਣ ਪੁਲਿਸ ਇਹਨਾਂ ਨਾਲ ਰਲੀ ਆ, ਕਹਿ ਲਓ ਵੀ ਪੰਜਾਬ ਪੁਲਿਸ ਨਹੀਂ ਕਹੂੰਗਾ ਮੈਂ ਇਹਨਾਂ ਨੂੰ, ਆਮ ਆਪ ਪੁਲਿਸ ਕਹੂੰਗਾ ਇਹਨਾਂ ਨੂੰ।
ਹਾਂ
ਕੋਈ ਸਿਸਟਮ ਹੀ ਹੈ ਨਹੀਂਗਾ ਇਹਨਾਂ ਦਾ। ਸਾਡੇ ਡੀਸੀ ਸਾਹਿਬ ਨੇ ਕਿਤੇ ਦੇਖਦੇ ਹੀ ਨਹੀਂਗੇ। ਡੀਸੀ ਸਾਹਿਬ ਨੂੰ ਚਾਹੀਦਾ ਸੀ ਵੀ ਐਡਾ ਵੱਡਾ ਇੱਥੇ ਧਰਨਾ ਲੱਗਿਆ ਹੈਗਾ, ਸਾਰੀਆਂ ਪਾਰਟੀਆਂ ਬੈਠੀਆਂ ਹੋਈਆਂ, ਇੱਥੇ ਗੇੜਾ ਮਾਰਦੇ, ਕਿਉਂ ਨਹੀਂ ਚੱਕਰ ਲਾਇਆ ਗਿਆ ਵੀ ਇੱਥੇ ਕੋਈ ਰਿਟਰਨਿੰਗ ਅਫਸਰ ਇੱਥੇ ਆਵੇ, ਕੋਈ ਵੀ ਕੋਈ ਹੈ ਹੀ ਨਹੀਂ ਸੀਗਾ।
ਪਰ ਜੇ ਅਗਰ ਬਾਘੇ ਪੁਰਾਣੇ ਦੀ ਗੱਲ ਕਰੀਏ ਤਾਂ ਬਾਘੇ ਪੁਰਾਣੇ ਦੇ ਵਿੱਚ ਤਾਂ ਇਹੀ ਲੱਗਿਆ ਵੀ ਜਿਵੇਂ ਇੱਕ ਪਾਰਟੀ ਵੱਲੋਂ ਲਗਾਤਾਰ ਤਿੰਨ ਦਿਨ ਕੰਮ ਚੱਲਿਆ ਤੇ ਕਾਂਗਰਸ ਲਾਸਟ ਦਿਨ ਤੇ ਆਉਂਦੀ ਹੈਗੀ ਆ ਤੇ ਕਾਗਜ਼ ਉਹਨਾਂ ਦੇ ਫਿਰ ਵੀ ਜਮ੍ਹਾਂ ਨਹੀਂ ਹੁੰਦੇਗੇ। ਕੋਈ ਖਾਸਾ ਵਿਰੋਧ ਨਹੀਂ ਕਹਿ ਸਕਦੇ ਇਹ ਚੀਜ਼ ਨੂੰ ਵੀ ਉਹ ਧਰਨਾ ਲੱਗਾ ਮੁੜ ਕੇ ਚੱਕਿਆ ਗਿਆ, ਵੀ ਕੁਝ ਅਫਸਰਾਂ ਨੇ ਵਾਅਦੇ ਕੀਤੇ ਗਏ ਵੀ ਅਸੀਂ ਤੁਹਾਡੇ ਕਾਗਜ਼ ਲਵਾਂਗੇ, ਫਿਰ ਫਿਰ ਵੀ ਦਿੱਤੇ ਗਏ।
ਨਹੀਂ ਦੇਖੋ
ਪਰ ਜਦੋਂ ਗੱਲ ਨਿਕਲ ਕੇ ਬਾਹਰ ਆਉਂਦੀ ਹੈਗੀ ਆ ਤੇ ਅਫਸਰ ਵੀ ਕਿਤੇ ਨਾ ਕਿਤੇ ਇਹ ਆਪਣੀ ਇਸ ਗੱਲ ਤੋਂ ਬਾਹਰ ਨਿਕਲਦੇ ਦੱਸਦੇ ਪਏ, ਉਹ ਕਹਿੰਦੇ ਵੀ ਅਸੀਂ ਉਮੀਦਵਾਰਾਂ ਨੂੰ ਆਖਿਆ ਸੀ ਵੀ ਤੁਸੀਂ ਆਪਣੇ ਡਾਕੂਮੈਂਟ ਜਮ੍ਹਾਂ ਕਰੋ।
ਦੇਖੋ ਕਾਂਗਰਸ ਇੱਕ ਨੈਸ਼ਨਲ ਪਾਰਟੀ ਹੈ, ਸਾਡੀਆਂ ਜਿਹੜੀ ਟਿਕਟਾਂ ਦੀ ਨਾ ਦੇਰੀ ਲੱਗ ਜਾਂਦੀ ਆਉਂਦੇ ਹੁੰਦੇ।
ਹੂੰ
ਇਹ ਜਿਹੜੀ ਲੋਕਲਾਈਜ਼ ਪਾਰਟੀਆਂ ਹੈਗੀਆਂ, ਅਕਾਲੀ ਦਲ ਹੋ ਗਿਆ, ਆਪ ਹੋ ਗਈ, ਇਹ ਤਾਂ ਇੱਕ ਦਿਨ ਚ ਲਿਸਟ ਕੱਢ ਦਿੰਦੇ ਬਾਹਰ। ਸਾਡੀ ਇੱਥੋਂ ਪਹਿਲਾਂ ਜ਼ਿਲ੍ਹਾ ਲੈਵਲ ਤੇ ਮੀਟਿੰਗ ਹੁੰਦੀ ਹੈ, ਫਿਰ ਕਾਂਗਰਸ ਪ੍ਰਧਾਨ ਨੂੰ ਸਬਮਿਟ ਕਰਦਾਗਾ ਪੰਜਾਬ ਪ੍ਰਧਾਨ ਕੋਲੇ, ਫਿਰ ਉੱਤੇ ਕਮੇਟੀ ਬਹਿੰਦੀ ਹੈ, ਫਿਰ ਜਾ ਕੇ ਨਾਮਾਂ ਤੇ ਮੋਹਰ ਲੱਗਦੀ ਹੈ। ਔਰ ਕਿਤੇ ਨਾ ਕਿਤੇ ਐਡਵਾਂਸ ਇਸ ਲਈ ਲਿਸਟ ਨਹੀਂ ਜਾਰੀ ਕੀਤੀ ਜਾਂਦੀ। ਕੁਝ ਬੰਦੇ ਦੇਖੋ, ਇਸ ਵਾਰੀ ਪਹਿਲੇ ਵਾਰੀ ਹੋਇਆ ਵੀ ਨਗਰ ਨਿਗਮ ਦੀਆਂ ਟਿਕਟਾਂ ਲੈਣ ਵਾਲੇ ਇੱਕ ਤਕਰੀਬਨ ਇੱਕ ਵਾਰਡ ਚੋਂ ਚਾਰ ਚਾਰ ਬੰਦੇ ਸੀਗੇ। ਹੁਣ ਜੇ ਲਿਸਟਾਂ ਪਹਿਲਾਂ ਆਪਾਂ ਆਊਟ ਕਰ ਦਈਏ, ਜਿਹੜੇ ਬੰਦੇ ਰਹਿ ਜਾਂਦੇ ਆ, ਤੁਹਾਨੂੰ ਪਤਾ ਵੀ ਬਹੁਤ ਕੁਝ ਦੇਖਣਾ ਪੈਂਦਾ ਹੁੰਦਾ ਗਾ। ਇਸ ਕਰਕੇ ਸਾਡੀ ਲਿਸਟ ਹੀ ਇੱਕ ਦਿਨ ਪਹਿਲਾਂ ਆਈ ਹੈ ਔਰ ਪੂਰਾ ਬਣਦਾ ਉਹਨਾਂ ਨੇ ਆਪਣੇ ਜਿੰਨੇ ਵੀ ਕਾਂਗਰਸ ਆਗੂ ਹੈਗੇ ਨੇ ਇੱਥੇ ਸਾਰੇ ਹਾਜ਼ਰ ਸੀ, ਜਿੰਨੇ ਮੋਹਤਬਾਰ ਹਾਜ਼ਰ ਸੀਗੇ ਸਾਰੇ ਧਰਨੇ ਤੇ ਇੱਥੇ ਬੈਠੇ ਸੀਗੇ। ਇਹ ਤਾਂ ਹੁਣ ਪ੍ਰਸ਼ਾਸਨ ਨੇ ਚਲੋ ਆਪਦਾ ਮੂੰਹ ਢੱਕਣਾ ਹੁੰਦਾ ਹੈਗਾ, ਸਰਕਾਰ ਦੇ ਨਾਲ ਹੁੰਦਾ, ਰਲ ਮਿਲ ਕੇ ਇਹਨਾਂ ਦਾ ਕੰਮ ਚੱਲਦਾ ਹੈਗਾ, ਤੇ ਜੋ ਮਰਜ਼ੀ ਕਹੀ ਜਾਣ।
ਹੂੰ
ਹੁਣ
ਤੁਹਾਡੀ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਸਟ੍ਰੈਟਜੀ ਅਪਣਾਉਣ ਲੱਗੀ ਹੈ? ਮੈਂ ਪਹਿਲਾਂ ਵੀ ਕਹਿ ਕੇ ਹਟਿਆ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਨੂੰ ਲੈ ਕੇ ਤੁਹਾਡੀਆਂ ਕੋਈ ਤਿਆਰੀਆਂ ਹੈਗੀਆਂ ਜਾਂ ਇਹੀ ਕੁਝ ਚੱਲੂਗਾ?
ਦੇਖੋ, ਪੂਰੀ ਰਣਨੀਤੀ ਬਣਾ ਰੱਖੀ ਹੈ, ਜ਼ਿਲ੍ਹਾ ਪੱਧਰ ਤੇ ਮੀਟਿੰਗਾਂ ਹੋਣਗੀਆਂ ਸਾਰੀਆਂ, ਸਟਾਰਟਿੰਗ ਹੋਊਗੀ। ਇਹ ਜੀ ਕੋਈ ਗੱਲ ਨਹੀਂ ਹੈਗੀ, ਰਣਨੀਤੀ ਤੋਂ ਬਗੈਰ ਤਾਂ ਇਲੈਕਸ਼ਨ ਕਿਵੇਂ ਲੜਿਆ ਜਾਊਗਾ?
ਹੂੰ
ਬਾਕੀ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਲਿਖ ਲਓ, ਅੱਜ ਕਾਗਜ਼ ਤੇ ਲਿਖ ਲਓ ਵੀ ਕਾਂਗਰਸ ਸਰਕਾਰ ਬਣਨੀ ਹੈ।
ਹੂੰ
ਦੇਖੋ, ਲੋਕ ਹੁੰਦੇ ਆ ਸਰਕਾਰਾਂ ਸਰਕੂਰਾਂ ਦੇ ਨਾਲ ਹੀ ਹੁੰਦੇ ਆ, ਛੋਟੀਆਂ ਇਲੈਕਸ਼ਨਾਂ 'ਚ ਤਾਂ ਲੋਕ ਹਾਮੀ ਭਰ ਹੀ ਦਿੰਦੇ ਹੁੰਦੇ ਆ, ਅਫਸਰ ਵੀ ਇਹਨਾਂ ਦੇ ਹੀ ਹੁੰਦੇ ਆ, ਪਰ ਅਸਲੀ ਪਤਾ ਇਹਨਾਂ ਨੂੰ ਦੋ ਹਜ਼ਾਰ ਸਤਾਈ 'ਚ ਲੱਗਣਾਗਾ ਵੀ ਦੇਖੋ ਦੋ ਹਜ਼ਾਰ ਬਾਈ ਦੇ ਵਿੱਚ ਇੰਨਾ ਵੱਡਾ ਮੈਂਡੇਟ ਸੀਗਾ ਇਹਨਾਂ ਦਾ, ਬਾਨਵੇਂ ਆਏ ਸੀਗੇ ਤੇ ਮੈਨੂੰ ਲੱਗਦਾ ਦੋ ਨਹੀਂ ਆਉਂਦੇ ਹੁਣ ਸਤਾਈ ਦੇ ਵਿੱਚ, ਇਹ ਹਾਲਾਤ ਆ ਇਹਨਾਂ ਦੇ।
ਹੂੰ ਹੂੰ ਅਸਲ ਕਾਰਨ ਕੀ ਹੈ ਵੈਸੇ ਤੁਹਾਨੂੰ ਕਿਵੇਂ ਮਤਲਬ ਜੇ ਅਗਰ ਜੇ ਤੁਸੀਂ ਕਹਿੰਦੇ ਆ ਵੀ ਦੋ ਨਹੀਂ ਆਉਂਦੇਗੇ, ਵੀ ਇਹਨਾਂ ਦਾ ਵਿਰੋਧ ਹੋਣ ਦਾ ਕਾਰਨ ਕਿਉਂ?
ਦੇਖੋ ਭਾਜੀ, ਕੋਈ ਵਾਅਦਾ ਹੀ ਨਹੀਂ ਪੂਰਾ ਹੋਇਆ। ਜਿਸ ਬੁਨਿਆਦ ਤੇ ਇਹਨਾਂ ਨੂੰ ਇੰਨਾ ਵੱਡਾ ਮੈਂਡੇਟ ਦਿੱਤਾ ਸੀ ਪਬਲਿਕ ਨੇ, ਗਰੀਬਾਂ ਨੇ, ਕਹਿ ਲਓ ਵੀ ਵਪਾਰੀਆਂ ਨੇ, ਉਹਨੂੰ ਦੇਖੋ ਵਪਾਰੀ ਕੀ ਕਰੇ, ਵਪਾਰੀ ਤਾਂ ਛੱਡ ਛੱਡ ਕੇ ਯੂਪੀ ਜਾ ਰਿਹਾ ਹੈਗਾ।
ਹੂੰ
ਲਾਅ ਐਂਡ ਆਰਡਰ ਦਾ ਇੰਨਾ ਮਾੜਾ ਹਾਲ ਹੈ, ਜਿਹੜੀ ਥ੍ਰੈਟ ਕਾਲਸ ਦਾ ਇੰਨਾ ਮਾੜਾ ਹਾਲ ਹੈ ਵੀ ਲੋਕਾਂ ਨੂੰ ਧਮਕੀਆਂ ਆ ਰਹੀਆਂ ਹੈਗੀਆਂ। ਤੁਹਾਡਾ ਛੋਟਾ ਜਿਹਾ ਸ਼ਹਿਰ ਆ, ਮੈਨੂੰ ਲੱਗਦਾ ਇੱਥੋਂ ਵੀਹ ਪੱਚੀ ਜਾਣੇ ਤਾਂ ਪੈਸੇ ਦੇ ਗਏ ਹੋਣੇ ਆ ਗੈਂਗਸਟਰਾਂ ਨੂੰ।
ਹੂੰ ਹੂੰ
ਮੋਗੇ 'ਚ ਦੇਖ ਲਈਏ, ਉੱਥੇ ਵੀ ਇਹੀ ਹਾਲ ਹੈ।
ਹੂੰ ਹੂੰ
ਅੱਗੇ ਨਾਲੋਂ ਥੋੜੀ ਠੱਲ ਪਈ ਹੋਈ ਹੈ, ਪਰ ਬਹੁਤ ਮਾੜਾ ਹਾਲ ਰਿਹਾ ਹੈਗਾ।
ਹੂੰ
ਫਿਰ ਜੇ ਗੱਲ ਕਰ ਲਈਏ ਵਪਾਰ ਦੀ, ਹੁਣ ਸਾਡੇ ਕਿਸਾਨ ਬੈਠੇ ਨੇ ਤਕਰੀਬਨ ਦੋ ਸਾਲ ਸਾਲ ਤੋਂ ਉੱਤੇ ਹੋ ਗਿਆ ਬਾਰਡਰ ਤੇ ਬੈਠੇ, ਬਾਰਡਰ ਬੰਦ ਹੈ, ਵਪਾਰ ਸਾਰਾ ਠੱਪ ਪਿਆ ਹੈਗਾ।
ਹੂੰ ਹਾਂ
ਹੁਣ ਲੁਧਿਆਣੇ ਦੀ ਇੰਡਸਟਰੀ ਦਾ ਤਕਰੀਬਨ ਇੱਕ ਹਜ਼ਾਰ ਕਰੋੜ ਰੁਪਏ ਦਾ ਰੋਜ਼ ਦਾ ਨੁਕਸਾਨ ਹੈ ਬਾਰਡਰ ਬੰਦ ਕਰਕੇ।
ਜੀ ਜੀ
ਇਸ ਗੱਲ ਵੱਲ ਨਾ ਤਾਂ ਸੈਂਟਰ ਧਿਆਨ ਦੇ ਰਿਹਾ, ਨਾ ਪੰਜਾਬ ਸਰਕਾਰ ਧਿਆਨ ਦੇ ਰਿਹਾ। ਸਭ ਤੋਂ ਪਹਿਲਾਂ ਤਾਂ ਸੈਂਟਰ ਨੂੰ ਚਾਹੀਦਾ ਵੀ ਉਹਨਾਂ ਦਾ ਧਰਨਾ ਚੁਕਾਉਣ, ਉਹਨਾਂ ਦੀਆਂ ਮੰਗਾਂ ਮੰਨਣ, ਤਾਂ ਕਿ ਪੰਜਾਬ ਦੀ ਜਿਹੜੀ ਇਕਨੋਮਿਕ ਹਾਲਾਤ ਨਾ ਬਹੁਤ ਤਰਸਯੋਗ ਹੈ, ਫਾਈਨੈਂਸ਼ੀਅਲਸ ਬਹੁਤ ਮਾੜੇ ਨੇ।
ਤੇ ਸੈਂਟਰ ਦਾ ਮਿਨਿਸਟਰ ਹੈਗਾ ਰਵਨੀਤ ਬਿੱਟੂ, ਉਹ ਕਹਿੰਦਾ ਵੀ ਮੈਂ ਕਿਸਾਨਾਂ ਨੂੰ ਮਿਲਣਾ ਚਾਹੁੰਦਾ, ਮੇਰੇ ਨਾਲ ਗੱਲ ਕਰੋ। ਤੁਸੀਂ ਕਹਿੰਦੇ ਗੱਲ ਨਹੀਂ ਕਰਨੀ।
ਦੇਖੋ ਜੀ, ਰਵਨੀਤ ਬਿੱਟੂ ਜੀ ਦਾ ਤਾਂ ਕੁਝ ਨਹੀਂ ਕਹਿ ਸਕਦੇ, ਉਹਨਾਂ ਦਾ ਰੋਜ਼ ਨਵਾਂ ਬਿਆਨ ਹੁੰਦਾ ਹੈਗਾ ਔਰ ਕਈ ਉਹਨਾਂ ਦੇ ਬਿਆਨ ਅਚੰਭੇ ਵਾਲੇ ਵੀ ਹੁੰਦੇ ਆ, ਤੋਂ ਉਹਨਾਂ ਤੋਂ ਆਪਾਂ ਥੋੜਾ ਜਿਹਾ ਬਿਆਨ ਕਰਨ ਤੋਂ ਪਰਹੇਜ਼ ਹੀ ਕਰਦੇ ਉਹਨਾਂ ਬਾਰੇ।
ਦਰਸ਼ਕੋ, ਮੈਂ ਜਿਹੜੀ ਅਧੂਰੀ ਇਹਨਾਂ ਦੀ ਜਾਣ ਪਛਾਣ ਕਰਾਈ ਸੀ, ਮੈਂ ਤੁਹਾਨੂੰ ਦੁਬਾਰਾ ਫਿਰ ਦੱਸਣਾ ਚਾਹੂੰਗਾ। ਪਰਮਪਾਲ ਸਿੰਘ ਧਾਲੀਵਾਲ ਸੁਪੁੱਤਰ ਸਰਦਾਰ ਜਗਰੂਪ ਸਿੰਘ ਤਖਤੂਪੁਰਾ, ਉਹਨਾਂ ਦੇ ਬੇਟੇ ਹੈਗੇ ਆ। ਇਹ ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਹੈਗੇ ਆ ਤੇ ਹੁਣ ਇਸ ਟਾਈਮ ਜਿਹੜੇ ਕਾਂਗਰਸ ਪਾਰਟੀ ਦੇ ਵਿੱਚ ਵੱਡਾ ਇਹਨਾਂ ਕੋਲੇ ਅਹੁਦਾ ਕਹਿ ਸਕਦੇ ਆ ਵੀ ਮੈਂਬਰ ਹੈਗੇ ਆ। ਤੇ ਇਹ ਲਗਾਤਾਰ ਬਾਘਾ ਪੁਰਾਣਾ ਵੀ ਆਉਂਦੇ ਜਾਂਦੇ ਰਹਿੰਦੇ ਹੈਗੇ ਆ, ਲੋਕਾਂ ਨੂੰ ਮਿਲਦੇ ਵੀ ਹੈਗੇ ਆ। ਤੇ ਕਾਂਗਰਸ ਪਾਰਟੀ ਦੇ ਵਿੱਚ ਧੜੇਬੰਦੀ ਬਹੁਤ ਹੈ, ਪੰਜਾਬ ਪੱਧਰ ਤੇ ਵੀ ਹੈਗੀ ਸੀ, ਮੋਗੇ ਜ਼ਿਲ੍ਹੇ ਦੀ ਗੱਲ ਕਰਕੇ ਇੱਥੇ ਤਾਂ ਬਹੁਤ ਜ਼ਿਆਦਾ ਹੈ। ਇਹ ਕਿਵੇਂ ਸਮੇਟੋਗੇ ਸਾਰਾ ਕੁਝ? ਤੁਸੀਂ ਕਹਿੰਦੇ ਹੋ ਦੋ ਹਜ਼ਾਰ ਸਤਾਈ ਦਾ ਦਾਅਵਾ ਤਾਂ ਤੁਸੀਂ ਕਰ ਰਹੇ ਹੋ ਵੀ ਸਰਕਾਰ ਤੁਹਾਡੀ ਆ ਰਹੀ ਹੈ, ਤੇ ਪਰ ਇਹ ਇਹਨਾਂ ਨੂੰ ਤੁਸੀਂ ਕਿਵੇਂ ਸੈੱਟ ਕਰੋਗੇ?
ਦੇਖ ਲਓ, ਧੜੇਬਾਜ਼ੀ ਕੋਈ ਨਵੀਂ ਗੱਲ ਨਹੀਂ ਹੈਗੀ। ਦੇਖੋ, ਬਿਨਾਂ ਧੜਿਆਂ ਤੋਂ ਸਿਆਸਤ ਚੱਲਦੀ ਨਹੀਂ ਗੀ।
ਹਾਂ
ਠੀਕ ਹੈ, ਇਹ ਦੇਖ ਲਓ ਜਦੋਂ ਦੀ ਕਾਂਗਰਸ ਪਾਰਟੀ ਕਹਿ ਲਓ ਪੰਜ ਛੇ ਸੱਤ ਵਾਰੀ ਸਰਕਾਰ ਬਣਾਈ ਹੈ ਪੰਜਾਬ 'ਚ, ਤਾਂ ਘੱਟ ਵਾਰੀ ਬਣੀ ਹੋਣੀ ਹੈ। ਬਿਨਾਂ ਧੜਿਆਂ ਤੋਂ, ਧੜੇ ਉੱਥੇ ਹੁੰਦੇ ਆ ਜਿੱਥੇ ਲੋਕ ਹੁੰਦੇ ਆ, ਜਿੱਥੇ ਖਹਿਬਾਜ਼ੀ ਉੱਥੇ ਹੁੰਦੀ ਆ ਵੀ ਜਿੱਥੇ ਟੈਕ ਟੈਕਾ ਲੈਣ ਵਾਲੇ ਪੰਜ ਆ, ਉੱਥੇ ਗਰੁੱਪਿਜ਼ਮ ਤਾਂ ਹੋਣਾ ਹੀ ਹੈ।
ਹਾਂ
ਚੰਗੀ ਗੱਲ ਹੈ, ਚੰਗੇ ਲੋਕ ਹੈਗੇ ਆ ਸਾਡੇ ਕੋਲੇ, ਗਰੁੱਪਿਜ਼ਮ ਚੱਲਦਾ ਰਹਿੰਦਾ ਹੈਗਾ ਕਿ ਕਈਆਂ ਦੇ ਵਿਚਾਰ ਨਹੀਂ ਮਿਲਦੇ, ਕਿਸੇ ਦੇ ਮਿਲਦੇ ਆ।
ਹਾਂ ਹਾਂ
ਤੋ ਸਿਆਸਤ ਇੱਕ ਪਾਰਟ ਹੈ ਧੜੇਬੰਦੀ ਦਾ, ਤੋ ਇਹਦੇ ਬਿਨਾਂ ਸਿਆਸਤ ਚੱਲ ਨਹੀਂ ਸਕਦੀ।
ਹੂੰ ਹੂੰ ਤੁਹਾਨੂੰ ਇਹ ਲੱਗਦਾ ਵੀ ਜੇ ਅਗਰ ਜਿੰਨੇ ਬੰਦੇ ਵੱਖਰੇ ਵੱਖਰੇ ਹੋ ਕੇ ਚੱਲਦੇ ਆ ਤਾਂ ਉਹ ਪਾਰਟੀ ਲਈ ਕੰਮ ਕਰ ਰਹੇ ਆ?
ਨਹੀਂ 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 ਵੱਖਰੇ ਵੱਖਰੇ ਨਹੀਂ। ਦੇਖੋ, ਵਿਚਾਰਧਾਰਾ ਅਲੱਗ-ਅਲੱਗ ਹੈ। ਜਿਵੇਂ ਅਸੀਂ ਮੋਗੇ 'ਚ ਹੁਣ ਕੋਈ ਯੰਗਸਟਰ ਪੰਜ ਛੇ ਇਕੱਠੇ ਆ, ਠੀਕ ਹੈ, ਸਾਡੀ ਸੋਚ ਇੱਕ ਹੋਰ ਹੈ ਵੀ ਅਸੀਂ ਯਾਰ ਕੰਮ ਕਰਨਾਗਾ, ਕੋਈ ਸਾਨੂੰ ਅਹੁਦਾ ਮਿਲੇ ਜਾਂ ਕੋਈ ਟਿਕਟ ਮਿਲੇ ਨਾ ਮਿਲੇ, ਅਸੀਂ ਪਾਰਟੀ ਦੇ ਹਿੱਤਾਂ ਲਈ ਕੰਮ ਕਰਨਾਗਾ, ਉਹ ਪ੍ਰਾਇੋਰਟੀ ਹੈ।
ਹਾਂ ਹੂੰ
ਪਹਿਲਾਂ ਪਾਰਟੀ ਨੂੰ ਇਕੱਠੇ ਰੱਖਣਾ।
ਹੂੰ
ਜਿਹੜੇ ਸਾਡੇ ਕਹਿ ਲਓ ਵੀ ਵਰਕਰ ਘਰਾਂ 'ਚ ਬੈਠੇ ਆ, ਬਾਈ ਤੋਂ ਬਾਅਦ ਬਹੁਤ ਕੋਈ ਐਸੇ ਸੀਗੇ ਵਰਕਰ, ਕੁਝ ਤਾਂ ਛੱਡ ਕੇ ਚਲੇ ਗਏ, ਕੁਝ ਘਰਾਂ 'ਚ ਬਹਿ ਗਏ ਯਾਰ ਕੁਝ ਕੱਢਣ ਪਾਉਣ ਨੂੰ ਨਹੀਂ, ਸਾਡੇ ਕੁਝ ਪੱਲੇ ਨਹੀਂ ਪੈਂਦਾ, ਕੋਈ ਕੰਮ ਨਹੀਂ ਸੁਣਦਾ ਜਦੋਂ ਸਰਕਾਰ ਆਉਂਦੀ ਹੈ।
ਹੂੰ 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 ਹੂੰ
ਉਹਨਾਂ ਸਾਰਿਆਂ ਨੂੰ ਅਸੀਂ ਨਾਲ ਲੈ ਕੇ ਚੱਲਣਾ, ਉਹਨਾਂ ਨੂੰ ਵਾਪਸ ਲਿਆਉਣਾਗਾ, ਉਹਦੀ ਇੱਕ ਰਣਨੀਤੀ ਬਣਾਉਣੀ ਪਊਗੀ ਬੈਠ ਕੇ।
ਹੂੰ
ਔਰ ਉਹ ਸਾਰੀਆਂ ਚੀਜ਼ਾਂ ਹੁਣ ਦੇਖੋ ਇਲੈਕਸ਼ਨ ਈਅਰ ਆ ਰਿਹਾ ਹੈਗਾ ਗਾ, ਉਹ ਤਕਰੀਬਨ ਸਾਰੀਆਂ ਪ੍ਰਬੰਧ ਜਿਵੇਂ ਜਿਵੇਂ ਟਾਈਮ ਦੇ ਨਾਲ ਹਰ ਇੱਕ ਚੀਜ਼ ਆਉਂਦੀ ਹੈ।
ਹੂੰ
ਕੁਝ ਧਰਨੇ ਆਉਣੇ ਨੇ, ਕੁਝ ਮੀਟਿੰਗਾਂ ਆਉਣੀਆਂ ਹੈਗੀਆਂ, ਕੁਝ ਕਹਿ ਲਓ ਮੈਂਬਰਸ਼ਿਪ ਡਰਾਈਵਸ ਆਉਣੀਆਂ ਹੈਗੀਆਂ, ਬਹੁਤ ਕੁਝ ਹੈ ਹਜੇ, ਮਤਲਬ ਸਮਾਂ ਪਿਆ ਕਾਫੀ, ਤੇ ਬਹੁਤ ਵਧੀਆ ਮੈਂਡੇਟ ਲੈ ਕੇ ਅਸੀਂ ਸਰਕਾਰ ਬਣਾਵਾਂਗੇ ਦੋ ਹਜ਼ਾਰ ਸਤਾਈ ਦੇ ਵਿੱਚ। ਔਰ ਜਿਹੜੇ ਮੇਨ ਮੁੱਦੇ ਹੈਗੇ ਨੇ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ। ਪਹਿਲਾਂ ਤਾਂ ਰੋਜ਼ਗਾਰ ਵੱਲ ਧਿਆਨ ਦੇਣਾ, ਨਸ਼ੇ ਵੱਲ ਧਿਆਨ ਦੇਣਾ, ਲਾਅ ਐਂਡ ਆਰਡਰ, ਇੰਪਲੋਇਮੈਂਟ, ਫਿਰ ਕਿਸਾਨੀ।
ਹੂੰ ਹੂੰ ਹੂੰ
ਕਿਸੇ ਪਾਸੇ ਤੁਸੀਂ ਮੈਨੂੰ ਦੱਸੋ ਇਹ ਖਰੇ ਕਿਧਰੇ ਉਤਰੇ ਆ? ਆਪ ਵਾਲੇ ਕਿਹੜੇ ਪਾਸੇ ਖਰੇ ਉਤਰੇ ਆ, ਮੈਨੂੰ ਦੱਸੋ, ਇੱਕ ਪੁਆਇੰਟ ਦੱਸੋ।
ਹੂੰ ਉਹ ਤਾਂ ਕਹਿੰਦੇ ਪੰਜਾਹ ਹਜ਼ਾਰ ਬੰਦਿਆਂ ਨੂੰ ਕਹਿੰਦੇ ਨੌਕਰੀ ਦੇਤੀ ਉਹਨਾਂ ਨੇ।
ਪੰਜਾਹ ਹਜ਼ਾਰ ਬੰਦਾ ਦਿਖਦਾ ਨਹੀਂ ਕਿਤੇ ਉਹ, ਨਾ ਨਾ ਥਾਣਿਆਂ 'ਚ, ਨਾ ਬਿਜਲੀ ਵਾਲੇ ਦਫ਼ਤਰਾਂ 'ਚ ਕੋਈ ਹੈਗਾ ਗਾ। ਉੱਥੇ ਚਲੇ ਜਾਈਏ, ਆਪਣੇ ਸੈਕਟਰੀਏਟ ਚਲੇ ਜਾਈਏ, ਇੱਕ ਬੰਦੇ ਕੋਲੇ ਛੇ ਛੇ ਅਹੁਦੇ ਆ, ਇੱਕ ਪਟਵਾਰੀ ਕੋਲੇ ਸੱਤ ਸੱਤ ਪਿੰਡ ਆ।
ਹੂੰ ਹੂੰ ਹੂੰ
ਵੀ ਪਟਵਾਰੀਆਂ ਦੀ ਭਰਤੀ ਕਿਉਂ ਨਹੀਂ ਹੋ ਰਹੀ?
ਹੂੰ
ਉਹਦੇ ਪਿੱਛੇ ਕਾਰਨ ਫਾਈਨਾਂਸ ਹੈ।
ਹੂੰ
ਜਦੋਂ ਫਾਈਨਾਂਸ ਦਾ ਮਾੜਾ ਹਾਲ ਹੈ, ਹੁਣ ਫਾਈਨਾਂਸ ਵੱਲ ਤਾਂ ਧਿਆਨ ਨਹੀਂ ਹੈਗਾ। ਫ੍ਰੀ ਪ੍ਰਾਈਸ ਕਹਿੰਦੇ ਆਹ ਦੇ ਦਾਂਗੇ ਅਸੀਂ, ਆਹ ਦੇ ਦਾਂਗੇ, ਉਹ ਗੱਲਾਂ ਹੀ ਰਹਿ ਗਈਆਂ।
ਹੂੰ ਹਾਂ
ਲੋਕਾਂ ਨੂੰ ਇਹਨਾਂ ਨੇ ਗੁੰਮਰਾਹ ਕਰਕੇ ਕਿਵੇਂ ਨਾ ਕਿਵੇਂ ਸਰਕਾਰ ਲਿਆਏ, ਪਰ ਅੱਜ ਜੋ ਹਾਲਾਤ ਗਰਾਊਂਡ ਤੇ ਹੈਗੇ ਨੇ, ਫਾਈਨਾਂਸ ਫਾਈਨਾਂਸ ਦਾ ਬਹੁਤ ਬੁਰਾ ਹਾਲ ਹੈ ਪੰਜਾਬ ਦਾ।
ਹੂੰ
ਜੇ ਅੰਕੜਿਆਂ ਤੇ ਦੇਖੇ ਜਾਈਏ ਵੀ ਕਈਆਂ ਤਾਂ ਤਨਖਾਹ ਇਹਨਾਂ ਦੀ ਡੇਢ ਡੇਢ ਮਹੀਨਾ ਤੱਕ ਤਨਖਾਹ ਲੇਟ ਹੋ ਜਾਂਦੀ ਹੈ। ਇਹ ਆਮ ਜੀ ਗੱਲ ਹੈ।
ਹੂੰ ਹੂੰ
ਇੱਕ ਪੁਲਿਸ ਦੀ ਟਾਈਮ ਤੇ ਆਉਂਦੀ, ਪਤਾ ਵੀ ਜੇ ਪੁਲਿਸ ਨੂੰ ਟਾਈਮ ਨਾਲ ਨਾ ਆਈ ਤਾਂ ਲਾਅ ਐਂਡ ਆਰਡਰ ਕਿਵੇਂ ਚੱਲੂਗਾ।
ਠੀਕ ਹੈ। ਕੀ ਮੈਂ ਮੰਨਾਂ ਵੀ ਪਰਮਪਾਲ ਬਾਘੇ ਪੁਰਾਣੇ ਵਿੱਚ ਸੇਵਾ ਕਰਨੀ ਚਾਹੁੰਦਾ?
ਨਹੀਂ ਭਾਜੀ, ਇਸ ਵਾਰ ਜੇ ਕਹਿ ਲਓ ਵੀ ਛੋਟੇ ਲੈਵਲ ਦੇ ਵਰਕਰ ਆ, ਇਹ ਤਾਂ ਸੇਵਾ ਸੁਵਾ ਕਰੀ ਜਾਂਦੇ ਆ, ਕੋਈ ਮੇਵਾ ਕਦੇ ਮਿਲੂਗਾ ਉਦੋਂ ਦੇਖਾਂਗੇ।
ਨਹੀਂ, ਜਿਵੇਂ ਚਲੋ ਤੁਸੀਂ ਜਦੋਂ ਕੋਈ ਕੋਈ ਵੀ ਮਤਲਬ ਛੋਟੇ ਲੈਵਲ ਦਾ ਵਰਕਰ ਹੋਵੇ ਜਾਂ ਵੱਡੇ ਲੈਵਲ ਦਾ, ਜਦੋਂ ਕੋਈ ਲੋਕਾਂ ਵਿੱਚ ਵਿਚਰਦਾ ਹੈਗਾ ਜਾਂ ਮਿਲਦਾ ਹੈਗਾ ਤੇ ਲੋਕ ਇਹ ਸਮਝਣ ਲੱਗ ਪੈਂਦੇ ਵੀ ਇਹ ਵੀ ਕਿਤੇ ਨਾ ਕਿਤੇ ਜਾ ਕੇ ਚਾਹੁੰਦੇ ਆ ਵੀ ਵੀ ਅਸੀਂ ਲੋਕਾਂ ਦੇ ਵਿੱਚ ਦੀ ਵਿਚਰੀਏ ਤੇ ਸੇਵਾ ਕਰੀਏ।
ਹੂੰ ਹੂੰ
ਕੀ ਮਨ ਹੈ ਪਰਮਪਾਲ ਦਾ?
ਦੇਖੋ, ਸਾਡਾ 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 ਪਰਿਵਾਰ ਤਕਰੀਬਨ ਮੇਰੇ ਫਾਦਰ ਸਾਹਿਬ ਪੰਜਾਹ ਸਾਲ ਤੋਂ I think ਜ਼ਿਆਦਾ ਹੋ ਗਏ ਨੇ ਕਾਂਗਰਸ ਪਾਰਟੀ ਦੀ ਸੇਵਾ।
ਹੂੰ
ਅੱਜ ਤੱਕ ਕਿਤੇ ਟਿਕਟ ਦੀ ਡਿਮਾਂਡ ਨਹੀਂ ਕੀਤੀ, ਕੋਈ ਵੱਡੇ ਅਹੁਦੇ ਦੀ ਡਿਮਾਂਡ ਨਹੀਂ ਕੀਤੀ, ਔਰ ਜੋ ਉਹਨਾਂ ਦੀ ਭਗਤੀ ਹੈ ਪਾਰਟੀ ਲਈ, ਉਹ ਸਾਰੇ ਇੱਕ ਇੱਕ ਬੰਦੇ ਨੂੰ ਪਤਾ ਵੀ ਸਰਦਾਰ ਜਗਰੂਪ ਸਿੰਘ ਤਖਤੂਪੁਰਾ ਕੌਣ ਹੈ, ਉਹਦਾ ਕੀ ਕਿਰਦਾਰ ਹੈ ਔਰ ਉਹਨੇ ਪਾਰਟੀ ਲਈ ਕੀ ਕੀਤਾ ਤੇ ਕੀ ਖੱਟਿਆ, ਇਹ ਲੋਕਾਂ ਨੂੰ ਪਤਾ ਹੈਗਾ।
ਹੂੰ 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 ਹੂੰ
ਸਾਨੂੰ ਆਇਆ ਵੀ ਸਾਡਾ ਥੋੜਾ ਜਿਹਾ ਮੇਰਾ ਸੁਭਾਅ ਇਹ ਹੈਗਾ ਵੀ ਚਲੋ ਯਾਰ ਕਿਸੇ ਦਾ ਭਲਾ ਹੋ ਜੇ ਤਾਂ ਚੰਗੀ ਗੱਲ ਹੈ।
ਹੂੰ
ਜੇ ਅੱਜ ਆਪਾਂ ਕਹਿ ਲਓ ਵੀ ਕਾਬਲ ਆ, ਰੱਬ ਨੇ ਸਾਰਾ ਕੁਝ ਦਿੱਤਾ ਗਾ, ਮਿਹਨਤ ਕੀਤੀ ਹੈ, ਕਿਸੇ ਦਾ ਕੋਈ ਸਬਰ ਜੇ ਤਾਂ ਚੰਗੀ ਗੱਲ ਹੈ।
ਹੂੰ ਜੀ, ਤੁਸੀਂ ਬਤੌਰ ਯੂਥ ਕਹਿ ਸਕਦੇ ਆ ਵੀ ਫਿਲਹਾਲ ਕੋਈ ਕਹਿੰਦਾ ਭਾਵੇਂ ਵੱਡੀ ਕਾਂਗਰਸ ਤੁਸੀਂ ਮੈਂਬਰ ਬਣ ਗਏ ਹੋ, ਕੀ ਸੁਨੇਹਾ ਦੋਗੇ ਯੂਥ?
ਹਾਂਜੀ ਹਾਂਜੀ। ਯੂਥ ਨੂੰ ਤਾਂ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਆਉਣ ਵਾਲਾ ਟਾਈਮ ਕਾਂਗਰਸ ਪਾਰਟੀ ਦਾ, ਪਹਿਲਾਂ ਤਾਂ ਸਾਰਾ ਯੂਥ ਤਾਂ ਬਾਹਰ ਚਲੇ ਗਿਆ, ਪਰ ਜਿੰਨੇ ਕੁ ਮੇਰੇ ਭਰਾ ਇੱਥੇ ਹੈਗੇ ਨੇ, ਆ ਕੇ ਆਪਾਂ ਮੂਹਰੇ ਲੱਗੀਏ।
ਹੂੰ
ਕਮੀ ਇਹ ਹੈ ਵੀ ਇੱਥੇ ਲੋਕ ਸਿਆਸਤ ਤੋਂ ਦੂਰ ਹੋਈ ਜਾਂਦੇ ਆ। ਉਹ ਇਸ ਲਈ ਹੁੰਦੇ ਆ ਵੀ ਯਾਰ ਸਿਆਸਤ ਵਾਲੇ ਕੁਝ ਕਰਦੇ ਨਹੀਂ। ਜੇ ਉਹ ਚੰਗੇ ਬੰਦੇ ਸਿਆਸਤ 'ਚ ਨਾ ਆਉਣਗੇ ਤਾਂ ਹੱਲ ਕਿਵੇਂ ਹੋਊਗਾ, ਆਪਣੇ ਮੁੱਦੇ ਹੱਲ ਕਿਵੇਂ ਹੋਣਗੇ, ਨਸ਼ਿਆਂ ਦਾ ਕੋਹੜ ਹੈ, ਇਹਨੂੰ ਆਪਾਂ ਕਿਵੇਂ ਕੱਢਾਂਗੇ। ਸੋ ਮੇਰੇ ਵੀਰ ਭਰਾਵਾਂ ਨੂੰ ਬੇਨਤੀ ਹੈ, ਸਾਡੇ ਨਾਲ ਜੁੜੋ, ਮੇਰੇ ਨਾਲ ਜੁੜੋ, ਕਾਂਗਰਸ ਪਾਰਟੀ ਨਾਲ ਜੁੜੋ। ਆਓ ਆਪਾਂ ਰਲ ਮਿਲ ਕੇ ਆਪਣਾ ਮੋਗੇ ਨੂੰ ਖੁਸ਼ਹਾਲ ਬਣਾਈਏ, ਹਲਕਾ ਬਾਘੇ ਪੁਰਾਣੇ ਨੂੰ ਖੁਸ਼ਹਾਲ ਬਣਾਈਏ, ਜਾਂ ਕਹਿ ਲਓ ਵੀ ਇੰਟਾਇਰ ਜ਼ਿਲ੍ਹੇ ਨੂੰ ਖੁਸ਼ਹਾਲ ਬਣਾਈਏ। ਵੀ ਨੌਜਵਾਨ ਬਹੁਤ ਥੋੜੇ ਰਹਿ ਗਏ ਆ, ਔਰ ਮੇਰੀ ਬੇਨਤੀ ਹੈ ਵੀ ਐਂ ਨਾ ਸਮਝੋ ਵੀ ਯਾਰ ਨੌਜਵਾਨਾਂ ਦਾ ਨੰਬਰ ਨਹੀਂ ਆਉਂਦਾ। ਜਿਹੜਾ ਬੰਦਾ ਮਿਹਨਤ ਕਰਦਾ ਨਾ, ਉਹਦਾ ਰਾਹ ਖਾਲੀ ਨਹੀਂ ਰਹਿੰਦਾ।
ਹੂੰ
ਔਰ ਕਿਰਪਾ ਕਰਕੇ ਵੱਧ ਤੋਂ ਵੱਧ ਬੰਦੇ ਕਾਂਗਰਸ ਪਾਰਟੀ ਨਾਲ ਜੁੜੋ, ਸਾਡੇ ਨਾਲ ਸੰਪਰਕ ਕਰੋ। ਕਿਸੇ ਨੂੰ ਕੋਈ ਕੰਮ, ਕਿਸੇ ਤਰ੍ਹਾਂ ਦਾ ਕੰਮ ਹੈ, ਕਿਤੇ ਕੋਈ ਧੱਕਾਸ਼ਾਹੀ ਹੁੰਦੀ ਹੈ, ਜਦੋਂ ਮਰਜ਼ੀ ਸਾਨੂੰ ਸੰਪਰਕ ਕਰੋ, ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ।
ਦਰਸ਼ਕੋ, ਅਹ ਦੋਸਤੋ, ਮਿੱਤਰੋ, ਪਰਮਪਾਲ ਉਹਨਾਂ ਨੂੰ ਮੈਂ ਸੱਦਿਆ ਸੀ, ਬੁਲਾਇਆ ਸੀਗਾ, ਇਹ ਆਉਂਦੇ ਨਹੀਂ ਸੀਗੇ ਕਿਉਂਕਿ ਮੈਨੂੰ ਇਹ ਸੀਗਾ ਵੀ ਜਿਹੜੀਆਂ ਆਹ ਬੀਤੇ ਦਿਨਾਂ ਦੇ ਵਿੱਚ ਜੋ ਜਿਸ ਤਰ੍ਹਾਂ ਦਾ ਸਿਸਟਮ ਆ ਬਾਘੇ ਪੁਰਾਣੇ ਚੱਲਿਆ, ਤੇ ਮੈਂ ਇਹਨਾਂ ਕੋਲੋਂ ਜਵਾਬ ਲੈਣਾ, ਕਿਉਂਕਿ ਮੈਨੂੰ ਰੋਜ਼ ਮਿਲਦੇ ਗਿੱਲੇ ਰਹਿੰਦੇ ਸੀਗੇ ਇਹ। ਮੈਂ ਚਾਹੁੰਦਾ ਸੀ ਚਲੋ ਵੀ ਇਹਨਾਂ ਨਾਲ ਗੱਲਬਾਤ ਕੀਤੀ ਜਾਵੇ, ਤੇ ਪਰ ਇਹ ਲੱਗਦਾ ਇਹ ਪਿਆ ਹੈਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੋਗਾ ਜ਼ਿਲ੍ਹਾ ਹੋਵੇ ਜਾਂ ਬਾਘੇ ਪੁਰਾਣੇ ਦੀ ਗੱਲ ਕਰੀਏ ਤਾਂ ਇਹ ਜਿਹੜੇ ਲੋਕਾਂ ਨੂੰ ਮਿਲਣਾ ਵੀ ਚਾਹੁੰਦੇ ਹੈਗੇ ਆ ਤੇ ਅਹ, ਕੰਮ ਵੀ ਕਰਨਾ ਚਾਹੁੰਦੇ ਹੈਗੇ ਆ, ਕਿਉਂਕਿ ਸੇਵਾ ਕਿਸੇ ਕਿਸੇ ਦੇ ਹਿੱਸੇ ਆਉਂਦੀ ਹੈ ਤੇ ਜਿਹਦੇ ਹਿੱਸੇ ਆਉਂਦੀ ਉਹੀ ਕਰਦਾ। ਤੇ ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫੋਲੋ ਕਰੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you Brar Sahib, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।